ਆਪਣੇ ਮਾਰਤੇ ਕੀ ਗਲਤੀ ਜੇ ਅੱਡੀ ਕੀ ਕਮੂਰ ਦੀ ਤੇ ਬੁਰਲਾ ਨੂੰ ਤਾਂ ਨਾ ਮਾਰਦੇ। ਮਨੂ ਜਹਾਂ ਦੇ ਵਿੱਚ ਬੜਾ ਕਲੀ ਬੰਦਾ ਤੇ ਕੋਈ ਵੀ ਚਾਹ ਲੋਕਰ ਆ ਜਾਣਾ। ਹਾਂਜੀ। ਕੋਈ ਲੜਾਈ ਨਹੀਂ ਕਰੀ ਆਪਾਂ। ਮੈਂ ਨਾ ਮਦਦ ਕੀਤਾ। ਠੀਕ ਹੈ। ਮੈਂ ਕਦੋਂ ਕਰੂਗਾ ਮੈਂ ਕਦੋਂ ਦੱਸੋ। ਸਾਡੇ ਪਰਿਵਾਰ ਦਾ ਕਰਾਂ। ਅਰੇ ਦਰਬਾਰ ਦਾ। ਸਾਡੇ ਪਰਿਵਾਰ ਦਾ। ਸਭ ਤੋਂ ਪੂਰਾ ਦਰਬਾਰ ਕਰਾਉਂਦਾ। ਤਾਂ ਜੇ ਕੱਲ ਨੂੰ ਰੇਲ ਤੇ ਜਾਣਾ ਸੀ ਇਹ ਨਹੀਂ ਰੇਲ ਪੇਟ ਚੌੜੇ ਦੀ ਪਰਤ ਨਹੀਂ ਜਾਂਦੀ ਆ ਪੁਲਿਸ ਦੇ ਮੁਲਾਜ਼ਮ ਸਿਗਾ ਸਾਨੂੰ ਤਾਂ ਫੋਨ ਆਇਆ ਕਿ ਉਹਨੂੰ ਕਿੱਥੇ ਨੇ ਪਿੱਛੋਂ ਆ ਕੇ ਮਾਰਤਾ ਪ੍ਰਸ਼ਾਸਨ ਦੱਸੋ ਹੁਣ ਕੀ ਕਰ ਰਿਹਾ ਹੈ ਮੈਨੂੰ ਲੱਭ ਕੇ ਦੋ ਕਿਸ ਬੰਦੇ ਨੇ ਉਹਨੂੰ ਮਾਰਿਆ ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ ਪੁਲਿਸ ਮੁਲਾਜ਼ਮ ਮਾਰਤਾ ਮੇਰਾ ਭਾਈ ਮਾਰਤਾ ਕਿਵੇਂ ਮਾਰਤਾ ਸ਼ਹਿਰ ਦੇ ਵਿੱਚ ਏਡੀ ਕੀ ਦੁਸ਼ਮਣੀ ਏਡੀ ਕੀ ਲੜਾਈ ਹੋਗੀ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ ਪੁਲਸ ਆਲਾ ਵੀ ਸੇਫ ਨਹੀਂ ਹੋਣਾ ਪੁਲਸ ਆਲਾ ਵੀ ਸੇਫ ਨਹੀਂ ਹੈਗਾ ਇੱਥੇ ਹੋਰ ਦੱਸੋ ਕੀ ਹੈ ਕਿੱਥੇ ਡਿਊਟੀ ਕਰਦੇ ਸੀ ਉਹ ਪਟਿਆਲੇ ਡਿਊਟੀ ਕਰਦੇ ਸੀਗੇ ਉਹ ਪ੍ਰੇਡ ਤੇ ਜਾਣਾ ਸੀ ਕੱਲ ਨੂੰ ਸ਼ਾਮ ਨੂੰ ਕੱਲ ਪ੍ਰੇਡ ਤੇ ਜਾਣਾ ਸੀ 26 ਜਨਵਰੀ ਦੀ ਡਿਊਟੀ ਸੀ ਉਹਦੀ ਸਾਨੂੰ ਤਾਂ ਹੁਣ ਫੋਨ ਆਇਆ ਅਸੀਂ ਤਾਂ ਬੈਠੇ ਸੀ ਅਸੀਂ ਤਾਂ ਨਾਲ ਦੀ ਨਾਲ ਪਾਪਾ ਤੇ ਮੰਮੀ ਨੂੰ ਲੈ ਕੇ ਸੀ ਵਲ ਹਸਪੀਟਲ ਆ ਗਏ ਤੁਸੀਂ ਕੀ ਮਕ ਕਰਦੇ ਹੁਣ ਜਿਹੜੇ આરોપી ਨੇ ਉਹਨਾਂ ਦੇ ਬਲਾਕ આરોપી ਪਹਿਲਾਂ ਪਤਾ ਲੱਗਣਗੇ ਤਾਂ ਹੀ ਕੁਝ ਕਰਾਂਗੇ ਨਾ આરોપી ਤੁਸੀਂ ਲੱਭੋ ਤੁਸੀਂ ਪ੍ਰਸ਼ਾਸਨ ਨੂੰ ਕਹੋਗੇ ਪੁਲਿਸ ਮਲਾਜਮ ਮਾਰਤਾ ਐਡਾ 6 ਫੁੱਟ ਦਾ ਲੱਭੋ ਕਿਹਨੇ ਮਾਰਿਆ ਮੈਨੂੰ ਸੀਸੀਟੀਵੀ ਫੁਟੇਜ ਦਿਓ 90 ਛੋਟਾ ਜਿਹਾ 90 ਉਹਦੇ ਵਿੱਚ ਇੰਨੀ ਕ ਗੱਲ ਪਤਾ ਕਰਾ ਕੇ ਦਿਖਾ ਦਿਓ ਬਸ ਕਿਹਨੇ ਮਾਰਿਆ ਅਸੀਂ ਉਹਦੀ ਫੈਮਲੀ ਨੂੰ ਨਹੀਂ ਛੱਡਾਂਗੇ आ, इसके मौत का कारण तो पोस्टमार्टम के बाद ही पता लगेगा बाकी तो इसके दो बुंड दिख रहे थे छाती दो दोनों तब चाकू से वार किया गया है अच्छा। बाकी तो पोस्टमार्टम का पता लगेगा कारण हो, दो, दो हो। होल दिख रहे हैं दोनों साइड में लेफ्ट और लाइफ ये आइडिया नहीं हो तो पोस्टमार्टम का पता लगेगा हाँ हमारे पास ब्राउड डेट आए हैं ये अमनदीप है। सिंह नाम था इनका हाँ नवदीप सिंह नाम से एक भाई भी आया था हाँ, जिसको भी पे, सर पे चोट वगैरह आई है उसके पाँच से छह के सीरियस वगैरह तो नहीं है बस पर्चा हुआ है उसका एक ऑफिसर कॉलोनी अमन नाम लड़का है वो पोस्टेड ਉਹਦੀ ਅਜ ਮੈਂ ਇਸ ਗੱਨਾਬਾ ਕੋਲ ਕੋਈ ਰੋਡ ਨਹੀਂ ਜਿਹੜਾ ਹੁਣ ਤੱਕ ਸਮਝ ਆਇਆ ਹੈ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈ ਬਾਕੀ ਹਲੇ ਤਾਂ ਅਸੀਂ ਤਫਸੀਲ ਨਾਲ ਇਹਨੂੰ ਹਲੇ ਪ੍ਰੀਲੀਮਿਨਰੀ ਇਨਕੁਆਇਰੀ ਕਰ ਰਹੇ ਹਾਂ ਜਿਸ ਤਰ੍ਹਾਂ ਵੀ ਸਾਨੂੰ ਸਾਰੀ ਗੱਲ ਸਮਝ ਆਊਗੀ ਉਸ ਤਰ੍ਹਾਂ ਅਸੀਂ ਫਿਰ ਤੁਹਾਨੂੰ ਕਨਵੇ ਕਰਾਂਗੇ ਹਲੇ ਸਿਰਫ ਇੰਨੇ ਹੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਆਫੀਸਰ ਸੀਗਾ ਕਾਂਸਟੇਬਲ ਉਹਦੀ ਅਹ ਦੇ ਤੋ ਇਹ ਲੱਗਿਆ ਪਤਾ ਜੀ ਡਿਊਟੀ ਕਿੱਥੇ ਕਰਦੇ ਅਸੀਂ ਜਮਾ ਆਫਿਸਰ ਕਲੋਨੀ ਚ ਦੱਸਿਆ ਜਾ ਰਿਹਾ ਪਰ ਹਲੇ ਰਿਕਾਰਡ ਚੈੱਕ ਕਰਨ ਦਾ ਬਾਕੀ ਹੈ ਤੇ ਇਹਦੇ ਭਰਾ ਦੀ ਬਿਮਾਰੀ ਨੇ ਸੱਟਾਂ ਉਹਦੇ ਵੀ ਕਾਫੀ ਮੈਂ ਜਸਟ ਹੁਣੇ ਆਇਆ ਹਾਂ ਇੱਕ ਵਾਰ ਅਸੀਂ ਸਾਰਾ ਕੁਝ ਦੇਖ ਲਈਏ ਤੇ ਜਿਵੇਂ ਇਨਫੋਰਮੇਸ਼ਨ ਮੈਨੂੰ ਆਈ ਹੈ ਮੈਂ ਨਾਲ ਦੀ ਇਮੀਡੀਏਟਲੀ ਇੱਥੇ ਪਹੁੰਚ ਗਿਆ ਸੀ ਕਤਲ ਕਾਦੀ ਨਾਲ ਕੀਤਾ ਗਿਆ ਕੁਝ ਤੁਹਾਨੂੰ ਮੈਂ ਉਹੀ ਦੱਸ ਰਿਹਾ ਵੀ ਇੱਕ ਵਾਰ ਮੈਨੂੰ ਜਾਂਚ ਕਰ ਲੈਣ ਦਿਓ ਫਿਰ ਮੈਂ ਤੁਹਾਨੂੰ ਸਾਰਾ ਕੁਝ ਸੈਪਰੇਟਲੀ ਦੱਸਾਂਗਾ ਪਲੀਜ਼ ਮੈਨੂੰ ਦੇਖ ਲੈਣ ਦਿਓ ਇੱਕ ਵਾਰ ਪਲੀਜ਼